ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ ਜੀ T S B super white, ਸਾਢੇ ਅਠਾਰਾਂ ਬਾਈ ਸਵਾ ਸੱਤ ਸਾਈਜ਼ ਦਾ ਟਰਾਲੀ ਦਾ, ਤੇ ਡਬਲ ਜੈਕ ਦੇ ਵਿੱਚ ਰੈਡੀ ਹੋਈ ਹੈ ਜੀ ਇਹ T S B super white. ਆਪਣੇ ਜਿਹੜਾ ਪੇਂਟ ਹੈ ਜੀ, ਇਹਦਾ ਨਾਮ T S B super white. ਤਿੰਨ ਫੁੱਟ ਦਾ ਬੈੱਡ ਲੱਗਾ ਹੋਇਆ ਜੀ ਪੈਪਾਂ ਵਾਲਾ ਇਹਨੂੰ, ਨਾਲ ਜਾਲੀ ਲੱਗੀ ਹੋਈ ਹੈ ਜੀ। ਜਿਹੜੀ ਜਾਲੀ ਆ ਉਹ ਵੀ ਆਪਾਂ ਇਹਨੂੰ ਬਿਲਕੁਲ ਬਰੀਕ ਲਾਈ ਹੈ ਜੀ, ਜਾਲੀ ਸਰੋਂ ਵਾਲੀ। ਆ ਦੇਖੋ, ਨਾਰਮਲ ਜਿਹੜੀ ਜਾਲੀ ਲੱਗਦੀ ਹੁੰਦੀ ਆ ਮੋਟੀ ਹੁੰਦੀ ਆ, ਇਹ ਬਿਲਕੁਲ ਬਰੀਕ ਜਾਲੀ ਲਾਈ ਆਪਾਂ। ਵਰਿਆ ਫਾਰਮ ਆਪਣਾ ਅੰਮ੍ਰਿਤਸਰ ਏਰੀਆ ਪੈਂਦਾ ਜੀ, ਇਹ ਬਟਾਲਾ ਏਰੀਆ, ਸੌਰੀ, ਬਟਾਲੇ ਤੋਂ ਭਾਜੀ ਹੁਣੀ ਵਰਿਆ ਫਾਰਮ, ਲੇਟ ਸਰਦਾਰ ਪ੍ਰੇਮ ਸਿੰਘ ਵਰਿਆ। ਬਹੁਤ ਹੀ ਰੀਝ ਲਾ ਕੇ ਭਾਜੀ ਨੇ ਟਰਾਲੀ ਤਿਆਰ ਕਰਾਈ ਹੈ ਜੀ। ਕੱਲੀ ਕੱਲੀ ਚੀਜ਼ ਸ਼ੌਕ ਨਾਲ ਲਵਾਈ ਹੈ ਜੀ। ਲੋੜ ਵਾਲੀਆਂ ਜਿੰਨੀਆਂ ਵੀ ਚੀਜ਼ਾਂ, ਸਾਰੀਆਂ ਚੀਜ਼ਾਂ ਲਵਾਈਆਂ ਜੀ ਟਰਾਲੀ ਨੂੰ ਉਹਨਾਂ ਨੇ। ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਂਦੇ ਆਪਾਂ। ਇਹ ਆਪਣੇ ਮੰਜਾ ਆ ਗਿਆ ਜੀ ਇੱਧਰ ਆਰਾਮ ਕਰਨ ਵਾਸਤੇ, ਜਦੋਂ ਕਿਤੇ ਦੂਰ ਆਪਾਂ ਜਾਂਦੇ ਹਾਂ ਫਸਲ ਲੈ ਕੇ, ਆਰਾਮ ਕਰਨ ਨੂੰ ਮੰਜਾ ਲੱਗਾ ਹੋਇਆ ਸਾਈਡ ਤੇ। ਇੰਡੀਕੇਟਰ ਭਾਜੀ ਚਲਾਇਓ, ਇੰਡੀਕੇਟਰ ਚਾਰੇ। ਮੈਸੀ ਹੈ ਜੀ ਛੱਬੀ ਪੈਂਤੀ, ਤੇ ਇੱਕ ਟੈਫੇ ਟਰੈਕਟਰ ਹੈ ਭਾਜੀ ਉਹਨਾਂ ਤੋਂ, ਉਹਦੇ ਵਾਸਤੇ ਟਰਾਲੀ ਰੈਡੀ ਕਰਾਈ ਹੈ ਜੀ। ਸਾਢੇ ਅਠਾਰਾਂ ਬਾਈ ਸਵਾ ਸੱਤ ਸਾਈਜ਼ ਹੈ ਜੀ ਟਰਾਲੀ ਦਾ। ਜੈਕ ਵਾਲੀ ਟਰਾਲੀ ਹੈ ਇਹ। ਜਿਹੜੇ ਜੈਕ ਆ ਉਹ ਵੀ ਬਹੁਤ ਹੀ ਹੈਵੀ ਡਿਊਟੀ ਜੈਕ ਲੱਗੇ ਇਹਨੂੰ, ਪੱਚੀ ਪੱਚੀ ਟਨ ਦੇ। ਆਹ ਪਿੱਛੇ ਆਪਾਂ ਨਿਊ ਲੋਗੋ ਡਿਜ਼ਾਈਨ ਕੀਤਾ ਜੀ, ਕਰੋ ਚੈੱਕ। ਇਹ ਸਾਰਾ ਨਿਊ ਲੋਗੋ ਸਾਰਾ ਆਪ ਡਿਜ਼ਾਈਨ ਕਰਕੇ ਆਪਾਂ ਤਿਆਰ ਕੀਤਾ ਹੈ। ਇਹ ਪਹਿਲੀ ਟਰਾਲੀ ਹੈ ਜੀ ਜਿਹਨੂੰ ਇਹ ਲੱਗਾ ਆ। ਹੁਣ ਇਹ ਬਾਅਦ ਇਹਦਾ ਵੀ ਟ੍ਰੈਂਡ ਚੱਲ ਜਾਣਾ ਜੀ, ਸ਼ੁਰੂ ਹੋ ਜਾਣਾ। ਵਰਿਆ ਫਾਰਮ ਬਹੁਤ ਹੀ ਰੀਝ ਲਾ ਕੇ ਭਾਜੀ ਨੇ ਤਿਆਰ ਕਰਾਈ ਹੈ ਜੀ। ਆਹ ਭਾਜੀ ਉਹਨਾਂ ਦਾ ਸਾਰਾ ਆਪਣੇ ਕੰਬਾਈਨ ਹੋ ਗਈ, ਟਰੱਕ ਹੋ ਗਿਆ, ਟਰੈਕਟਰ ਸਾਰੇ। ਵਰਿਆ ਫਾਰਮ ਬਟਾਲੇ ਤੋਂ। ਪ੍ਰਣਾਮ ਸ਼ਹੀਦਾਂ ਨੂੰ।
ਤੇ ਇੱਕ ਟੈਫੇ ਆ ਜੀ ਉਨਾਹਠ ਸੌ ਟਰੈਕਟਰ ਭਾਜੀ ਉਹਨਾਂ ਤੋਂ, ਤੇ ਮੈਸੀ ਆ, ਉਹਦੇ ਲਈ ਤਿਆਰ ਕਰਾਈ ਹੈ ਟਰਾਲੀ ਇਹ। ਲਾਈਟਾਂ ਦਾ ਵੀ ਬਹੁਤ ਹੀ ਸੋਹਣਾ ਆਪਣੇ ਕੰਮ ਹੋਇਆ ਟਰਾਲੀ ਤੇ। ਟਰਾਲੀਆਂ ਤਾਂ ਤੁਸੀਂ ਪਹਿਲਾਂ ਵੀ ਬਹੁਤ ਦੇਖੀਆਂ ਹੋਣਗੀਆਂ, ਪਰ ਇਹਦੇ ਵਿੱਚ ਜਿਹੜੇ ਸਾਰੇ ਲੋਗੋ ਉਹ ਵੀ ਡਿਫਰੈਂਟ ਤਰੀਕੇ ਨਾਲ ਡਿਜ਼ਾਈਨ ਕੀਤੇ ਆ ਤੇ ਜਿਹੜੀਆਂ ਲਾਈਟਾਂ ਆ ਉਹ ਵੀ ਡਿਫਰੈਂਟ ਤਰੀਕੇ ਨਾਲ ਲੱਗੀਆਂ ਹੋਈਆਂ ਸਾਰੀਆਂ ਨਿਊ ਲੁੱਕ ਦੇ ਵਿੱਚ। ਇਹ ਆਪਣੇ ਆ ਗਈਆਂ ਜੀ T S B light. ਆਹ ਦੇਖੋ, ਫਰੰਟ ਲੁੱਕ ਚੈੱਕ ਕਰੋ ਤੁਸੀਂ। ਆਪਣੇ ਜੈਰੀ can ਆ ਗਿਆ ਜੀ ਤੇ ਉਧਰ ਫਾਇਰ ਵਾਸਤੇ ਸਿਲੰਡਰ ਵੀ ਲੱਗਾ ਹੋਇਆ, ਕਿਉਂਕਿ ਸੇਫਟੀ ਬਹੁਤ ਜ਼ਰੂਰੀ ਹੈ ਜੀ। ਆਹ ਟਰੈਕਟਰ ਹੈ ਭਾਜੀ ਉਹਨਾਂ ਦਾ ਮੈਸੀ ਛੱਬੀ ਪੈਂਤੀ। ਆਹ ਦੇਖੋ, ਚੈੱਕ ਕਰੋ ਤੁਸੀਂ ਜੋੜੀ ਮੈਸੀ ਛੱਬੀ ਪੈਂਤੀ ਤੇ T S B ਸਾਢੇ ਅਠਾਰਾਂ ਬਾਈ ਸਵਾ ਸੱਤ ਸੁਪਰ ਵਾਈਟ ਡਬਲ ਜੈਕ ਦੇ ਵਿੱਚ ਰੈਡੀ ਹੋਈ ਹੈ ਜੀ ਇਹ। ਹਾਂਜੀ ਦੋਸਤੋ, ਤੁਹਾਨੂੰ ਇਹ ਮਾਡਲ ਕਿੱਦਾਂ ਦਾ ਲੱਗਿਆ T S B ਦਾ, ਆਪ ਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਜੇ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ, ਕਿਉਂਕਿ ਬਹੁਤ ਮਿਹਨਤ ਆਉਂਦੀ ਹੈ ਜੀ ਟਰਾਲੀ ਤਿਆਰ ਕਰਨ ਦੇ ਵਿੱਚ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਮਾਡਲ ਇਹ। ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਜੀ ਅੱਗੇ ਆਪਣੇ ਯਾਰਾਂ ਦੋਸਤਾਂ ਨੂੰ। ਤੇ ਹੋਰ ਟਰਾਲੀਆਂ ਦੇ ਨਵੇਂ ਨਵੇਂ ਮਾਡਲ ਦੇਖਣ ਲਈ ਜੁੜੇ ਰਹੋ ਸਾਡੇ ਨਾਲ Tara Singh Bilga T S B channel ਤੇ। Facebook ਤੇ Instagram ਤੇ ਸੇਮ ਹੈ ਜੀ, ਫੋਲੋ ਜਰੂਰ ਕਰ ਦਿਓ। ਤੇ ਹੋਰ ਟਰਾਲੀਆਂ ਦੀ ਜਾਣਕਾਰੀ ਲੈਣ ਲਈ ਤੇ ਨਵੇਂ ਨਵੇਂ ਮਾਡਲ ਦੇਖਣ ਲਈ ਫੋਲੋ ਕਰ ਦਿਓ ਸਾਡੇ ਚੈਨਲ ਨੂੰ। ਜੇ ਤੁਹਾਨੂੰ ਇਹ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਜੀ ਅੱਗੇ। Thank you ਜੀ।